ਤੋ ਜਿਹੋਸਾ ਦੋ ਵਿੱਚ ਬੈਟਰ ਗੈਂਗਸਟਰ ਮਨਪ੍ਰੀਤ ਸਿੰਘ ਮਨੀਪਿੰਦਰ ਦੇ ਪੰਜ ਗੁਰਗੇ ਕਾਬੂ ਕੀਤੇ ਨੇ ਤਾਂ ਇੱਕ ਕਾਰ ਅਤੇ ਦੋ ਪਿਸਟਲ 34 ਤੇ 32 ਬੋਰ ਤੇ ਚਾਰ ਕਾਰਤੂਸ ਬਰਾਮਦ ਕੀਤੇ ਨੇ ਸੋ ਦੱਸਦੇ ਕਿ ਪਹਿਲਾਂ ਵੀ ਇਹਨਾਂ ਉੱਤੇ ਕਈ ਅਪਰਾਧਿਕ ਮਾਮਲੇ ਦਰਜ ੜੇ ਸੋ ਇਹ ਵਾਰਤਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੰ ਤਾਂ ਇਸ ਤੋਂ ਪਹਿਲਾਂ ਹੀ ਜਿਹੜਾ ਕੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਰਿਆ ਸੋ ਦੱਸਦੇ ਕਿ ਪੁਲਿਸ ਦੇ ਵੱਲੋਂ ਇਹਨਾਂ ਦੇ ਪੂਰੇ ਗੈਂਗ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਐਸਐਸਪੀ ਪਟੇਲਾ ਡਾਕਟਰ ਨਾਨਕ ਸਿੰਘ ਨੇ ਪ੍ਰੈਸ ਵਾਰਤਾਤ ਕਰਕੇ ਦੱਸਿਆ ਕਿ ਸਾਰੇ ਗੁਰਗੇ ਇੰਸਟਾਗ੍ਰam ਦੇ ਜ਼ਰੀਏ ਗੈਂਗਸਟਰ ਮਨੀ ਪਿੰਡਰ ਦੇ ਨਾਲ ਸੰਪਰਕ ਦੇ ਵਿੱਚ ਆਇਸਾ। ਕਿ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾਵੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਐਕਸ਼ਨ ਦਿੱਤਾ ਜਾਵੇ ਡੀਏਜੀ ਪਟਿਆਲਾ ਰੇਂਜ ਦੇ ਨਿਸ਼ਾ ਨਿਰਦੇਸ਼ਾਂ ਤੇ ਅਸੀਂ ਕੰਮ ਕਰਦੇ ਹੋਏ ਇਨਚਾਰਜ ਸਪੈਸ਼ਲ ਸੈੱਲ ਪਟਿਆਲਾ ਅੰਡਰ ਦਾ ਸੁਪਰਵੀਜ਼ਨ ਆਫ ਡੀਐਸਪੀ ਸਿਟੀ 1 ਐਸਪੀ ਸਿਟੀ ਐਸਪੀ ਡੀ ਤੇ ਐਸਪੀ ਡੀ ਇਨਾਂ ਦੇ ਸੁਪਰਵੀਜ਼ਨ ਚ ਇਹਨਾਂ ਨੇ ਕੰਮ ਕਰਦੇ ਵੇ ਇਹਨਾਂ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਉਹਦੇ ਤਹਿਤ ਪੰਜ ਬੰਦੇ ਅਰੈਸਟ ਕੀਤੇ ਗਏ ਜਿਨ੍ਹਾਂ ਦੇ ਨਾਮ ਹਰਪ੍ਰੀਤ ਉਰਫ ਮੱਖਣ ਲਵਪ੍ਰੀਤ ਉਰਫ ਬਿੱਲਾ ਰਮਨਪ੍ਰੀਤ ਉਰਫ ਰਮਨ ਹਰਪ੍ਰੀਤ ਉਰਫ ਹੈਪੀ ਤੇ ਰਾਮ ਸਿੰਘ ਉਰਫ ਰਮਨ ਸੋ ਇਹ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਸਵਿਫਟ ਡਿਜ਼ਾਇਰ ਗੱਡੀ 'ਚ ਤਕਲਨੀਕ ਕੋਲ ਇਹਨਾਂ ਤੋਂ ਵੀ ਇਨਫੋਰਮੇਸ਼ਨ ਸੀ ਕਿ ਜਦੋਂ ਗੱਡੀ ਰੋਕੀ ਤੇ ਉਹਦੇ 'ਚ ਇਹ ਪੰਜ ਪਿਸਟਲ ਇਹਨਾਂ ਕੋਲ ਰਿਕਵਰ ਹੋਏ ਦੋ ਪਿਸਟਲ ਹੈਗੇ ਬੱਤੀਪੁਰ ਦੇ ਤੇ ਨਾਲ 9 ਰਾਉਂਡ ਨੇ ਤੇ ਤਿੰਨ ਪਿਸਟਲ ਦੋ ਪਿਸਟਲ 30 ਦੇ ਤਿੰਨ ਪਿਸਟਲ 32 ਦੇ ਟੋਟਲ 23 ਰਾਉਂਡਸ ਰਿਕਵਰ ਹੋਏ ਐ ਨਾ ਪੰਜਾਂ ਨੂੰ ਨਾਲ ਅਰੈਸਟ ਕੀਤਾ ਗਿਆ ਇਹ ਜ਼ਿਕਰਯੋਗ ਹੈ ਕਿ ਹਰਪ੍ਰੀਤ ਮੱਖਣ ਤੇ 6 ਪਰਚੇ ਦਰਜ ਨੇ ਇਹ ਪਹਿਲਾਂ ਵੀ ਜੇਲ੍ਹ ਚ ਗਿਆ ਸੀ ਮਰਡਰ ਕੇਸ ਤੇ ਡਬਲ ਮਰਡਰ ਇਹਨੇ ਕੀਤਾ ਸੀ ਪੈਟਰੋਲ ਗੱੱਫ ਤੇ ਇਸ ਤੋਂ ਇਲਾਵਾ ਜਿਹੜਾ ਲੌਕਪ੍ਰੀਤ ਬਿੱਲਾ ਇਹਦੇ ਤੇ ਵੀ ਪੰਜ ਪਰਚੇ ਦਰਜ ਨੇ ਫਸਿਆਣਾ ਪੁਲ ਦੇ ਥੱਲੇ ਇਹਨੇ ਜਿਹੜਾ ਮਰਡਰ ਕੀਤਾ ਸੀਗਾ ਜੋਗੀ ਸਰਪੰਚ ਵਾਲਾ ਉਹਦੇ ਚ ਅਕਿਊਜ਼ਡ ਇਹ ਵੀ ਜੇਲ੍ਹ ਚ ਰਹਿ ਗਿਆ ਹੈ ਤੇ ਜਿਹੜਾ ਰਮਨਪ੍ਰੀਤ ਔਰ ਫਿਰ ਅਮਨ ਹੈ ਇਹਦੇ ਤੇ ਵੀ ਪੰਜ ਪਰਚੇ ਦਰਜ ਨੇ ਜਿਹੜੇ ਬਾਕੀ ਦੋ ਨੇ ਉਹਨਾਂ ਦਾ ਰਿਕਾਰਡ ਕੀਨ ਲੈ ਇਹ ਜਿਹੜੇ ਤਿੰਨ ਸੀਗੇ ਤਿੰਨੋਂ ਜੇਲ੍ਹ ਚ ਇਕੱਠੇ ਰਹੇ ਨੇ ਉੱਥੇ ਇਹਨਾਂ ਨੇ ਆਪਣਾ ਗੈਂਸ ਬਣਾਇਆ ਸੀ ਤੇ ਦੋ ਮੁੰਡੇ ਹੋਰ ਇਹਨਾਂ ਨੇ ਨਾਲ ਜੋੜੇ ਸੀਗੇ ਸੋ ਇਹ ਨਸ਼ਾ ਵਗੈਰਾ ਕਰਦੇ ਨੇ ਤੇ ਨਸ਼ਾ ਕਰਕੇ ਉਸ ਤੋਂ ਬਾਅਦ ਕ੍ਰਿਮੀਨਲ ਐਕਟੀਵਿਟੀਆਂ ਨੂੰ ਅੰਜਾਮ ਦਿੰਦੇ ਸੀ ਇਹ ਪੰਜ ਵੈਪਨ ਇਹਨਾਂ ਤੋਂ ਰਿਕਵਰ ਹੋਏ ਇਹ ਜਿਹੜੇ ਕੰਮ ਕਰ ਰਹੇ ਸੀਗੇ ਮਨੀ ਪਿੰਡਰ ਇੱਕ ਗੈਂਗਸਟਰ ਹੈਗਾ ਮੋਗੇ ਦਾ ਉਹ ਮਨੀ ਪਿੰਟਰ ਦੇ ਇਸ਼ਾਰੇ ਤੇ ਇਹਨਾਂ ਨੂੰ ਵੈਪਨ ਪਹੁੰਚੇ ਸੀ ਸਾਡੇ ਤੇ ਇਹਨਾਂ ਨੇ ਉਹਦੇ ਦੱਸੇ ਟਾਰਗੇਟ ਤੇ ਕੰਮ ਕਰਨਾ ਸੀ ਉਹ ਟਾਰਗੇਟ ਹਜੇ ਅਸੀਂ ਕਲੀਅਰ ਕਰਦੇ ਆਂ ਇਨਵੈਸਟੀਗੇਸ਼ਨ ਚ ਕਲੀਅਰ ਹੋਊਗਾ ਕਿ ਕਿਹੜੇ ਟਾਰਗੇਟ ਉਹਨਾਂ ਦਿੱਤੇ ਸੀ ਪਰ ਇਹਨਾਂ ਪੰਜਾਂ ਨੂੰ ਅਰੈਸਟ ਕਰਕੇ ਕੋਈ ਵੱਡੀ ਜਿਹੜੀ ਟਾਰਗੇਟਡ ਕਿਲਿੰਗ ਇਹ ਕਰ ਸਕਦੇ ਸੀਗੇ ਪਟਿਆਲਾ ਏਰੀਆ ਚ ਜਾਂ ਮੋਗਾ ਏਰੀਆ ਚ ਉਹਨੂੰ ਡਿਵਰਟ ਕੀਤਾ ਗਿਆ ਰੋਕਿਆ ਗਿਆ ਸਰੀ ਬੜੇ ਆਟੋਮੈਟਿਕ ਵੈਪਨ ਨੇ ਜੀ ਕਿੱਥੋਂ ਆਏ ਸੀ ਕਿ ਇਸਰ ਕੀ ਬੈਕਗ੍ਰਾਉਂਡ ਹੈ ਦੀ ਇਹ ਇਹ ਜੇ ਮੈਂ ਕਹਾਂ ਕਿ ਮਨੀ ਪਿੰਡਰ ਜਿਹੜਾ ਹੈਗਾ ਉਹ ਬਾਹਰ ਇੱਥੇ ਨਹੀਂ ਹੈਗਾ ਉਹ ਭੱਜਿਆ ਹੋਇਆ ਆਊਟ ਆਫ ਕੰਟਰੀ ਹੈ ਸੋ ਉਹਨੇ ਇਹ ਵੈਪਨ ਸਾਰੇ ਉਹਨੂੰ ਪ੍ਰੋਵਾਈਡ ਕਰਾਇਆ ਤੁਹਾਨੂੰ ਪਤਾ ਲੱਗ ਪਾਇਆ ਸਰ ਇਹ ਕਿੱਥੋਂ ਮਤਲਬ ਕਿ ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ ਕਿ ਕਿੱਥੋਂ ਨਹੀਂ ਹਜੇ ਤੱਕ ਨਹੀਂ ਹੈ ਕਲੀਅਰ ਹੋਇਆ ਕਿ ਵੈਪਨ ਕਿੱਥੋਂ ਆਇਆ ਬਿਕਾਉਜ਼ ਇਹਨਾਂ ਨੂੰ ਵੀ ਨਹੀਂ ਪਤਾ ਕਿ ਵੈਪਨ ਕੌਣ ਦੇ ਕੇ ਗਿਆ ਸੀ ਜਿਹੜਾ ਮੁੰਡਾ ਇਹਨਾਂ ਨੂੰ ਵੈਪਨ ਦੇ ਕੇ ਗਿਆ ਸੀ ਉਹਨੇ ਮੂੰਹ ਬੰਨਿਆ ਹੋਇਆ ਸੀ ਤੋ ਆਪਸ ਚ ਟਾਈਪ ਅਪ ਦੇਣ ਵਾਲੇ ਦਾ ਤੇ ਲੈਣ ਵਾਲੇ ਦਾ ਵੈਪਨਸ ਆ ਉਹ ਸਾਰਾ ਅਮਨੀ ਪਿੰਟਰ ਨੇ ਕਰਾਇਆ ਸੀ ਜਿਹੜਾ ਬਾ ਕੋਈ ਜੇਬ ਦੇ ਵਿੱਚ ਜਿਸ ਤਰੀਕੇ ਤੋਂ ਤੁਸੀਂ ਕਹਿ ਕੇ ਜੇਬ ਚ ਗੈਂਗ ਹੋਇਆ ਸੀ ਕਿਉਂ ਜੇਬ ਦੇ ਵਿੱਚ ਵੀ ਇਹਨਾਂ ਦਾ ਸਾਥੀ ਜੋ ਆਵੇ ਤਾਲਮੇਲ ਦੇ ਵਿੱਚ ਆਇਆ ਨਹੀਂ ਇਹ ਤਿੰਨ ਹੀ ਸੀਗੇ ਜਿਨ੍ਹਾਂ ਨੇ ਆਪਸ ਚ ਟਾਈਪ ਅਪ ਕੀਤਾ ਸੀ ਤੇ ਦੋ ਬੰਦੇ ਇਹਨਾਂ ਨੇ ਹੋਰ ਨਾਲ ਚੋੜੇ ਸੋ ਜਿਸ ਅਫਸਰਾਂ ਦੀ ਉਮਰ ਦੇਖੀ ਆ ਰਹੀ ਨੌਜਵਾਨ ਨੇ ਕੋਈ ਖਾਸ ਤਰ੍ਹਾਂ ਦੀ ਟ੍ਰੇਨਿੰਗ ਵਗੈਰਾ ਇੱਥੇ ਕੀ ਕੋਈ ਖਾਸ ਦਾ ਬੈਕਗ੍ਰਾਉਂਡ ਤੁਹਾਨੂੰ ਦੱਸਾਂ ਨਹੀਂ ਜਿਵੇਂ ਪਹਿਲਾਂ ਵੀ ਇਹਨਾਂ ਨੇ ਮਰਡਰ ਕੀਤੇ ਹੋਏ ਤੁਹਾਨੂੰ ਮੈਂ ਦੱਸਿਆ ਕਿ ਹਰਪ੍ਰੀਤ ਮੱਖਣ ਨੇ ਡਬਲ ਮ ਲਵਪਰੀ ਬੱਲੇ ਨੇ ਜਿਹੜਾ ਇੱਥੇ ਕਾਫੀ ਇਨਫੇਮਸ ਇੱਕ ਮਰਡਰ ਹੈ ਜੋ ਕਿ ਸਰਪੰਚ ਤਪਸਿਆਣੇ ਪੁਲ ਦੇ ਅੰਦਰ ਉਹਨਾਂ ਨੇ ਕੀਤਾ ਸੀਗਾ ਸੋ ਪ੍ਰਾਣੇ ਕ੍ਰਾਈਮਨਲ ਨੇ ਹੋਣ ਇਹਨਾਂ ਕੋਲ ਵੈਪਨ ਜਿਵੇਂ ਸੋਫਿਸਟੀਕੇਟਿਡ ਵੀ ਦੇਖ ਹੀ ਰਹੇ ਹੋਗੇ ਆਈਸੀ ਤੇ ਉਹਦੇ ਨਾਲ ਕੋਈ ਵੱਡੀ ਵਾਰਦਾਤ ਕਰਨ ਵਾਸਤੇ ਇਹਨਾਂ ਦੀ ਕੋਸ਼ਿਸ਼ ਸੀ ਕਿ ਜਿਹੜਾ ਐਕਸਟਰਸ਼ਨ ਵਗੈਰਾ ਦੀ ਵੀ ਕਾਫੀ ਕਾਲਸ ਮਨੀ ਪਿੰਡਰ ਵੱਲੋਂ ਅਲੱਗ-ਅਲੱਗ ਏਰੀਆ ਵਿੱਚ ਆ ਰਹੀਆਂ ਸੀ ਸੋ ਉਹਦੇ ਨਾਲ ਵੀ ਰਿਲੇਟਡ ਹੱਲ ਹੋ ਗਏ ਸਰ ਕੋਈ ਮਨੀ ਆ ਦੇ ਵੱਡੇ ਗੈਂਗਸਟਰਾਂ ਦੇ ਨਾਲ ਜਿਵੇਂ ਵਿਦੇਸ਼ਾਂ 'ਚ ਬੋਲਦੀ ਬਰਾਡ ਬੈਠਿਆ ਜਾਂ ਲੌਰੈਂਸ ਉਹਨਾਂ ਨਾਲ ਕੋਈ ਇਹਨਾਂ ਦਾ ਕੋਈ ਕਨੈਕਸ਼ਨ ਆਇਆ ਕੋਈ ਜਿਹੜਾ ਹਜੇ ਤੱਕ ਕਨੈਕਸ਼ਨ ਹੈ ਉਹ ਮਨੀ ਪਿੰਡਰ ਨਾਲ ਸਟੈਬਲਿਸ਼ ਹੁੰਦਾ ਕੋਈ ਵੱਡੇ ਗੈਂਗਸਟਰ ਜਿਨ੍ਹਾਂ ਨੂੰ ਮਤਲਬ ਵਾਂਟਡ ਨੇ ਪੰਜਾਬ ਪੁਲਿਸ ਵੱਲੋਂ ਉਹਨਾਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਕੋਈ ਕਲੀਅਰ ਨਹੀਂ ਸਰ ਮਨੀ ਪਿੰਡਰ ਦੇ ਟੱਚ ਕਿਵੇਂ ਆਏ ਜੀ ਮਨੀ ਪਿੰਡਰ ਦੇ ਨਾਲ ਇੰਸਟਾਗ੍ਰਾਮ ਤੇ ਟੱਚ ਵਿੱਚ ਆਏ ਸੀ ਇਹਨਾਂ ਨੇ ਮੈਸੇਜ ਕੀਤਾ ਸੀਗਾ ਇੰਸਟਾਗ੍ਰਾਮ ਤੇ ਉਹਨੇ ਰਿਸਪੌਂਡ ਕਰਕੇ ਬਾਅਦ ਚਿਰਾਂ ਨੂੰ ਵੈਪਨ ਵਗੈਰਾ ਪ੍ਰੋਵਾਈਡ ਕੀਤੇ ਸੀ ਕਿ ਤੁਸੀਂ ਇਹ ਵੈਪਨ ਲਓ ਤੇ ਟਾਰਗੇਟ